ਨਿੰਬੂ ਦੀ।
ਨਿੰਬੂ ਦੀ ਘਾਟ ਰਹਿੰਦੀ।
ਲੈ ਵੀ ਤੜਕੋ ਤੜਕੇ ਲੱਸੀ।
ਪੀਣਾ ਵੇ ਦੁੱਧ।
ਤੜਕੋ ਤੜਕੇ ਲੱਸੀ ਦਾ ਓਏ। ਲੈ ਵੀ ਮਿੱਤਰੋ, ਗੁੱਡ ਮਾਰਨਿੰਗ। ਵਿਆਹ ਦਾ ਚੱਲ ਪਿਆ ਆਪਣਾ ਦੂਜਾ ਦਿਨ। ਟੈਂਟ ਟੁੰਟ ਵੀ ਰਾਤ ਅੱਧਾ ਲੱਗ ਗਿਆ। ਇੱਧਰ ਵੀ ਦੇਖੋ ਭੱਠੀਆਂ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਅੱਜ ਮੈਨੂੰ ਲੱਗਦਾ ਵੀ ਟੈਂਟ ਕੰਪਲੀਟ ਕਰ ਦੇਣਗੇ। ਭੱਠੀਆਂ ਦਾ ਕੰਮ ਚੱਲੀ ਜਾਂਦਾ ਚੰਗੀ ਪੱਧਰ ਤੇ, ਪਰ ਸਾਡਾ ਤਾਂ ਜਵਾਕਾਂ ਨਾਲ ਖਲਾਰਾ ਹੀ ਪਿਆ ਰਹਿੰਦਾ। ਹੁਣ ਧੁੱਪੇ ਲੀੜੇ ਪਾਉਣ ਆਇਆ, ਮਸ਼ੀਨ ਹੈ ਨਹੀਂ। ਤੇ ਇੱਕ ਸਪੀਕਰ ਦਾ ਕਰਕੇ ਆਪਣਾ ਇਹਦਾ ਮਗਰਲੀ ਵੀਡੀਓ 'ਚ ਕਾਪੀਰਾਈਟ ਆ ਗਿਆ, ਪਤਾ ਨਹੀਂ। ਤੁਹਾਡੇ ਵਾਸਤੇ ਵੀਡੀਓ ਬਣਾ ਰਿਹਾ, ਸਪੀਕਰ ਲੱਗਿਆ ਵਾ। ਉਧਰ ਚੱਲੀ ਜਾਂਦੀ ਆ ਤਿਆਰੀ, ਗੋਭੀ ਸਬਜ਼ੀ ਬਣੂਗੀ, ਆਲੂ ਕੱਟੀ ਜਾਂਦੇ ਆ। ਇੱਧਰ ਚੱਲੀ ਜਾਂਦੀਆਂ ਭੱਠੀਆਂ। ਉਹ ਭਾਨੇ, ਰਾਤ ਕਿੰਨੇ ਵਜੇ ਗਿਆ ਤੂੰ? ਰਾਤ ਕਹਿੰਦੇ ਪੂਰਾ ਮਾਹੌਲ ਬਣਿਆ ਰਿਹਾ। ਇੰਨਾ ਕੁ ਟੈਂਟ ਲੱਗਾ ਦੇਖੋ, ਪੂਰਾ ਰੌਣਕ ਮੇਲਾ ਲੱਗਿਆ ਵਾ। ਆਹੀ ਤਿਆਰੀ ਕਰਨ ਦਾ ਹੀ ਸਵਾਦ ਆਉਂਦਾ। ਇੱਧਰਲੇ ਪਾਸੇ ਉਹ ਖੜਾ ਆਪਣਾ ਝੋਟਾ, ਇੱਧਰਲੇ ਪਾਸੇ ਇੰਨਾ ਕੁ ਟੈਂਟ ਕੰਪਲੀਟ ਕਰ ਗਏ। ਰਾਤ ਫਿਰ ਵੱਡੀ ਰਾਤ ਤੱਕ ਯਾਰ ਲਾਉਂਦੇ ਰਹੇ ਟੈਂਟ। ਇਹਦਾ ਕਰਕੇ ਕਾਪੀਰਾਈਟ ਆ ਗਿਆ। ਚੱਲ ਕੋਈ ਨਾ, ਇੱਧਰ ਇੰਨਾ ਕੁ ਲੱਗ ਗਿਆ ਇਹਦੇ। ਬਾ ਹੁਣ ਤਿਆਰ ਹੋ ਗਏ, ਪੱਗ ਬੰਨ੍ਹ ਲਈ ਆਪਾਂ। ਇੱਧਰਲੇ ਪਾਸੇ ਕੀ ਕਰੀ ਜਾਂਦੇ ਆ, ਨੇੜੇ ਜਾ ਕੇ ਤੁਹਾਨੂੰ ਵਿਊ ਦਿਖਾਉਣੇ ਆ। ਬਾਕੀ ਤਿਆਰ ਆ, ਪੱਗ ਪੁੱਗ ਬੰਨ੍ਹ ਲਈ ਆਪਾਂ ਤੇ ਕੱਪੜੇ ਕੁੱਪੜੇ ਪਾ ਤੇ ਆਪਾਂ ਸੁੱਕਣੇ, ਨਾਲ ਇਹ ਵੀ ਕੰਮ ਜ਼ਰੂਰੀ ਆ। ਹਾਂਜੀ ਹਾਂਜੀ, ਓਏ ਕਿੰਨਾ ਸੋਹਣਾ ਬਹੁਤ ਬਿੱਲਾ ਬਣ ਗਿਆ। ਓ ਜੋ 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 ਜੋ। ਓਏ ਪ੍ਰਵਾਜ ਦੀ ਤਾਂ ਟੌਰ ਹੀ ਵੱਖਰੀ ਹੋ ਗਈ ਭਾਈ। ਦੀਦੀ, ਪ੍ਰਵਾਜ ਦੀ ਤਾਂ ਟੌਰ ਹੀ ਵੱਖਰੀ ਹੋ ਗਈ ਓਏ। ਓਏ ਸੋਹਣਿਆ, ਕਿੰਨੀ ਸੋਹਣੀ, ਮੇਰੇ ਨਾਲ ਦੀ ਝੱਗੀ ਸਮਾਈ ਫਿਰਦਾ।
ਆਹੋ।
ਸੋਹਣੀ ਲੱਗਦੀ ਹੈ ਨਾ?
ਵੀ ਗੱਲ ਸੁਣੋ।
ਹਾਂ।
ਸੈੱਟ ਹੈ ਨਾ?
ਬਹੁਤ ਸੋਹਣੀ ਆ।
ਠੀਕ ਹੈ ਨਾ, ਕੁਛ ਕਰਨਾ ਤਾਂ ਨਹੀਂ ਪੈਣਾ?
ਨੋ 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 ਨੋ, ਸਾਡਾ ਸੋਹਣਾ ਪੁੱਤ ਬਣ ਗਿਆ। ਕੁਦਰਤ ਕੁਦਰਤ ਕਾਕਾ ਦੇਖ, ਇੱਕ ਹੋਰ ਚੜਾਉਣਾ? ਲੈ ਮੈਂ ਚੜਾ ਦੇਣਾ ਫਿਰ। ਆ ਮੰਮੀ ਮੈਨੂੰ ਫੜਾ, ਮੈਂ ਚੜਾ ਕੇ ਆਉਣਾ। ਨਹੀਂ ਨਹੀਂ, ਲੈ ਜਵਾਕਾਂ ਦਾ ਸਾਡਾ ਤਾਂ ਲੀੜੇ ਲੱਪਿਆਂ ਦੀ ਯਾਰ ਖਲਾਰਾ ਪਿਆ ਰਹਿੰਦਾ। ਹਜੇ ਤਿਆਰ ਕਰਨੇ ਆ। ਟਾਈਮ ਕਿੰਨਾ ਵੱਜ ਗਿਆ? 10 ਵੱਜਣ ਵਾਲੇ ਹੋ ਗਏ ਆ। ਮੈਂ ਚੜਾ ਦੇਣਾ ਆਹ, ਤੂੰ ਲੀੜੇ ਪਾਇਆ ਭੱਜ ਕੇ। ਪਾਉਂਦਾ ਰਿਹਾ ਤੜਕੇ ਜਿਸ ਸਵੇਰੇ ਵਾ ਲੀੜੇ ਸੁੱਕਣੇ ਪਾਈ ਜਾਂਦੇ। 10 ਮਿੰਟ ਲਾਏ ਤੇ 10 ਮਿੰਟਾਂ 'ਚ ਆ ਗਿਆ। ਆ ਵੀ ਬਾਜਾਂ ਵੱਜੀ ਜਾਂਦੀਆਂ।
ਰਾਤ ਵਾਲੀ ਗੱਲ ਨਹੀਂ ਛੇੜਨੀ ਕੋਈ। ਹੁਣ ਆ ਹੁਣ ਵਾਲੀਆਂ ਗੱਲਾਂ ਹੁਣ, ਰਾਤ ਵਾਲੀਆਂ ਰਾਤ।
ਰਾਤ ਰਾਤ।
ਸਬਜ਼ੀ ਵਾਲੇ ਪਹੁੰਚ ਚੁੱਕੇ ਵੀਰਿਓ ਮਰੂਤੀ ਜੋ ਆਹ ਕੁੱਤੇ ਦੇ ਤਾਂ ਪੱਕੇ ਡੇਰੇ ਲੱਗ ਗਏ ਤੇ।
ਮਰੂਤੀ ਚ। ਪੀਤਾ ਬਾਈ ਆਪਣਾ।
ਗੁੱਡ ਮਾਰਨਿੰਗ ਜੀ, ਕਿਵੇਂ ਆ?
ਵਧੀਆ ਵਧੀਆ।
ਰਾਤ ਕਿੰਨੇ ਕੁ ਵਜੇ ਆ ਗਏ ਸੀ ਇਹ?
ਰਾਤ ਕੀਤੇ ਬਾਈ ਜੀ ਆਪਣੇ ਤਾਂ ਘੰਟਾ ਬਾਅਦ ਪਹਿਲਾਂ ਆਏ।
ਰਾਤ ਪਹਿਲਾਂ ਆਇਆ ਸੀ, 10 ਕੁ ਵਜੇ ਆ ਗਏ ਸੀ।
ਅੱਛਾ ਸਹੀ।
ਹਾਂ, 10 10।
ਆ ਪਨੀਰ ਬਣਦਾ ਵੀ ਉਹ ਹੈ?
ਹਾਂ, ਪਨੀਰ।
ਕਰ ਦੇਣਾ ਕਰ, ਪਨੀਰੋ ਪਨੀਰ ਹੋ ਜਾਣਾ।
ਜਗਜੀਤ ਕਿੱਥੇ ਆ?
ਜਾਈ ਤਾਂ ਗਿਆ ਯਾਰ ਮੈਨੂੰ ਲੱਗਦਾ ਕਿਤੇ।
ਇਹ ਕਿੱਥੇ ਲਵਾਈਏ?
ਸਾਰਾ ਸਮਾਨ ਆ ਜੇ ਰਹਿੰਦਾ ਤੋਂ ਕਿੰਨਾ ਕੁ ਰਹਿੰਦਾ? ਨਹੀਂ, ਦੁਕਾਨ ਤੇ ਲਿਆ ਕੇ ਰੱਖ ਲੈ ਕਿ ਮੋਗੇ ਜਾਣਾ ਫਿਰ?
ਦੁਕਾਨ 'ਚ ਤਾਂ ਮੇਰੇ ਕੋਲ ਧੂੜੀ ਲੈ ਕੇ ਜਾਂਦੇ ਹੋਗੇ ਨਾ ਵੀਰੇ।
ਤੜਕਿਓਂ ਚੱਕ ਲਏ ਸਾਜਰੇ,
ਪਰਚੀ ਮੁੜ ਕੇ ਤੇਰੇ ਤੇਰੇ ਮਿਲਾ ਦਿਓ ਪਰਚੀ ਨਾ ਸਾਰਾ ਕੋਈ ਆਈਟਮ ਨਹੀਂ ਕੀੜ।
ਉਹ ਤਾਂ ਪੱਕੀ ਇੱਥੇ ਗੇਟਾਂ 'ਚ ਗਿੱਜੀ ਵੀ ਆ।
ਗੇਟਾਂ 'ਚ ਲੱਗ ਗਿਆ ਇਹਦਾ ਧਰਨਾ।
ਨਹੀਂ ਨਹੀਂ, ਡੰਡਾ ਤਾਂ ਕਾਹਨੂੰ ਮਾਰਨਾ, ਇਹਦਾ ਕੀ ਕਸੂਰ ਆ ਵਿਚਾਰੇ ਦਾ?
ਕਿਉਂ?
ਆਹੋ, ਐਵੇਂ ਵਿਚਾਰੇ ਡੰਡਾ ਕਿਉਂ ਮਾਰਨਾ? ਤੂੰ ਟੱਕਰ।
ਲੈ ਵੀ ਮਰੂਤੀ ਤੇ ਆ ਗਿਆ ਸਮਾਨ ਸਬਜ਼ੀ ਵਾਲਾ ਸਾਰਾ।
ਆ ਦੂਜਿਆਂ ਦੇ ਵੱਖਰਾ ਬਹੁਤ ਆ।
ਮਟਰ ਮੇਨ ਤਾਂ ਮਟਰ ਹੀ ਚੱਲਦੇ ਆ, ਸ਼ਿਮਲਾ ਮਿਰਚਾਂ ਘੱਟ ਲੱਗਦੀਆਂ।
ਤੇ ਇੱਕ ਪਾਸੇ ਫਿਰ ਉਹਦੇ ਮੁੰਡੇ ਨੂੰ ਥੱਲੇ ਹੱਥ ਨੇ
ਆਪਣਾ ਹੀ
ਜਮੇ ਆਏ ਆਲ ਮਾੜੀ ਮਾੜੀ ਚੱਕਦਾ।
ਸਾਰਾ ਭਾਰ ਛੱਡਤਾ।
ਪਤਾ ਨਹੀਂ ਉਹਦੇ ਇੱਧਰ ਦਾ ਟ੍ਰੇਨ ਪੰਦਰਾਂ ਜੇ ਕਹਿੰਦੇ ਟ੍ਰੇਨ ਘੱਟ ਲੈ ਕੇ ਆ ਤਾਂ
ਦੇਖੇ ਸਾਰੇ ਤੂੰ ਕਿੱਥੋਂ ਚੱਕ ਲਿਆ ਤੂੰ? ਅਜੇ ਤਾਂ ਬਹੁਤ ਪਈਆਂ ਵੀ ਟ੍ਰੇਨ। ਕੁਰਸੀਆਂ ਦੀਆਂ ਪਤਾ ਤਾਂ ਸੋਥਣੀ ਪੂਰੀਆਂ ਚੱਕੀਆਂ ਆਈਆਂ।
ਕੁਰਸੀਆਂ ਦੇਖੀ ਭੁੱਲ ਕੇ ਆਏ ਸੀ।
ਮਾਂ ਦੇ ਪੁੱਤ ਕੁਰਸੀਆਂ ਇਹਨਾਂ ਨੂੰ ਮੈਂ ਕਿਹਾ ਵੀ 45 ਚੱਕ ਲਓ। ਇਹਨਾਂ ਨੇ ਗਿਣਤੀ ਕੀਤੀ, ਮੈਂ ਇਹਨਾਂ ਨੂੰ ਗਿਣਤੀ ਕਰਾ ਦਿੱਤੀ, ਮੈਂ ਗਿਣਤੀ ਕਰ ਲਓ ਚੁਕਾ।
ਹੱਥ ਤੇ ਕਿੱਦਾਂ ਚੱਕਦੇ।
ਲੈ ਵੀ ਮਿੱਤਰੋ, ਰੌਣਕ ਮੇਲਾ ਪੂਰਾ ਲੱਗਿਆ ਆ। ਜਿਹੜਾ ਵਿਆਹ ਹੈਗੇ ਨਾ ਆਹ ਪਿੰਡਾਂ ਦੇ, ਇਹਦਾ ਸਵਾਦ ਹੀ ਵੱਖਰਾ। ਜਿਹੜੀ ਹੁਣ ਤਿਆਰੀ ਜਿਹੀ ਹੋਈ ਜਾਂਦੀ ਨਾ, ਇੱਧਰ ਸਬਜ਼ੀ ਸੁਬਜੀ ਕੱਟੀ ਜਾਂਦੇ ਆ ਨਾਲ ਹੀ, ਇੱਧਰ ਭੱਠੀਆਂ ਚੜੀਆਂ ਵੀਆਂ। ਇਹ ਕੈਨੇਡਾ 'ਚ ਕਿੱਥੇ ਯਾਰ ਮੌਜ ਲੱਭਣੀ ਆ ਬਾਬਿਓ। ਇਹ ਕੈਨੇਡਾ ਲਈ ਜਾਂ ਕੋਈ ਵੀ ਬਾਹਰਲਾ ਪਰਦੇਸੀ ਬੰਦਾ ਹੀ ਸਮਝ ਸਕਦਾ। ਇੱਧਰ ਮੈਂ ਕਹਿੰਦਾ ਬਰਫੀ ਵਾਲਾ ਪ੍ਰੋਗਰਾਮ ਚੱਲੀ ਜਾਂਦਾ, ਇੱਧਰ ਭੱਠੀਆਂ ਚੜੀਆਂ, ਇੱਧਰ ਬਾਈ ਬਣਾਈ ਜਾਂਦਾ ਚਾਣੀ। ਬਾਈ ਚਾਣੀ ਬਣਦੀ ਆ ਚਾਣੀ, ਇੱਧਰ ਚਾਣੀ ਬਣੀ ਜਾਂਦੀ ਆ ਕਹਿੰਦੇ ਬਾਈ ਹੁਣਾਂ। ਇੱਧਰ ਬਰਫੀ ਕੱਢੀ ਪਈ ਆ।
ਇਹ ਸਵਾਦ ਨਹੀਂ ਲੱਭਣਾ ਪਿੰਡਾਂ ਦਾ ਜਿਹੜਾ ਵਿਆਹ ਹੈਗਾ। ਜਿਹੜੇ ਬਾਹਰ ਬੰਦੇ ਰਹਿੰਦੇ ਉਹੀ ਸਮਝ ਸਕਦੇ ਇਹ ਚੀਜ਼ਾਂ। ਇੱਥੋਂ ਵਾਲਿਆਂ ਨੂੰ ਸ਼ਾਇਦ ਨਾਰਮਲ ਚੀਜ਼ ਲੱਗਦੀ ਹੋਵੇ, ਪਰ ਆਹ ਵਿਆਹਾਂ ਦਾ ਆਨੰਦ ਬਹੁਤ ਆ। ਜੇ ਵਧੀਆ ਲੱਗਿਆ ਤਾਂ ਬਾਈ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਓ। ਲੈ ਵੀ ਸ਼ਿਮਲਾ ਮਿਰਚ ਆ ਗਈ, ਗਾਜਰਾਂ ਵੀ ਆ ਗਈਆਂ, ਬੰਦ ਗੋਭੀ ਆ ਗਈ, ਮਟਰਾਂ ਦੀਆਂ ਦੋ ਬੋਰੀਆਂ ਆ ਗਈਆਂ, ਗੰਢਿਆਂ ਦੀਆਂ ਆ ਗਈਆਂ, ਤੇ ਸਾਰਾ ਕੁਝ ਡਨ।
ਤਾਂ ਹੀ ਤਾਂ ਜਵਾਬ ਦੇ ਦਿੰਦਾ।
ਕਢਾ ਲਾ ਪੀਤਿਆ।
ਹਾਂ,
ਕੌਣ?
ਬਾਹਲੀਆਂ ਸਲਫਾਂ ਮਾਰ
ਫਰਕ ਪਿਆ ਕਿ ਨਹੀਂ ਪਿਆ ਯਾਰ?
ਲਾਈਏ ਧੱਕਾ ਫਿਰ ਪੀਤੇ ਨੂੰ, ਉਹਦੇ ਮਗਰ ਜਨਰੇਟਰ ਪਾਉਣਾ।
ਪਊਗਾ ਹਾਂ 55 ਮਗਰ।
ਲੈ ਉਹਨੂੰ ਸਪੈਸ਼ਲ ਕਮਰਾ ਦਿਖਾਈਏ ਜਿੱਥੇ ਅੱਗੇ ਬਹੁਤ ਬੰਦੇ ਦੀ ਜ਼ਿੰਮੇਵਾਰੀ ਲੱਗਦੀ, ਸਿਆਣੇ ਬੰਦੇ ਦੀ। ਲੱਭ ਗਿਆ ਬਾਈ? ਆਹ ਕਮਰੇ 'ਚ ਅੱਗੇ ਸਪੈਸ਼ਲ ਬੰਦੇ ਦੀ ਜ਼ਿੰਮੇਵਾਰੀ ਲੱਗਦੀ ਹੁੰਦੀ ਸੀਗੀ, ਜਿਹੜਾ ਆਹ ਕਮਰਾ। ਜਿਵੇਂ ਜਿਵੇਂ ਸਮਾਨ ਤਿਆਰ ਹੋਈ ਜਾਂਦਾ ਇੱਧਰ ਆਈ ਜਾਣੀਆਂ, ਪਕੌੜੀਆਂ ਹੋ ਗਈਆਂ, ਉਹ ਪਤਾਸੇ ਪਾਏ ਪਏ ਆ। ਇਹ ਆਹਾ ਹਾ ਹਾ, ਆਹ ਤਾਂ ਨਿਰਾ ਸਵਰਗ ਹੀ ਆ ਬਾਬਿਓ, ਸਵਰਗ ਆ ਨਿਰਾ। ਇੱਧਰ ਬਰਫੀ ਬਣੀ ਪਈ ਆ। ਲਓ ਜੀ, ਇਹ ਸਵਰਗ ਨਹੀਂ ਲੱਭਣਾ। ਅੱਗੇ ਇੱਥੇ ਨਾ ਜ਼ਿੰਮੇਵਾਰੀ ਲੱਗਦੀ ਹੁੰਦੀ ਸੀਗੀ, ਇਹਨੂੰ ਜਿੰਦਾ ਲਾ ਕੇ ਰੱਖਦੇ ਹੁੰਦੇ ਸੀਗੇ ਵੀ ਕੋਈ ਲੈ ਨਾ ਜਾਵੇ, ਕੋਈ ਖਾ ਨਾ ਜਾਵੇ। ਆਹ ਪੁਰਾਣੇ ਟਾਈਮ ਦਾ ਹਥਿਆਰ ਬਾਬਿਓ ਘਰਦਿਆਂ ਦੇ ਪਿਆ। ਇਹਨਾਂ ਦਾ ਵੀ ਟਾਈਮ ਹੁੰਦਾ ਸੀ ਅੱਗੇ।
ਬੰਦੇ ਨੂੰ ਲਾਈ ਫਿਰਦਾ।
ਇੰਨੇ ਬੰਦੇ ਝੋਟੇ ਵਰਗੇ ਰਾਤ ਤਾਂ ਭੈਣ ਨਾਲ ਚੱਲ ਆ ਹੋ ਗਿਆ। ਇੰਨੇ ਹੀ ਕੰਮ ਸੀਗਾ, ਇੰਨੇ ਹੀ ਸਾਰਾ ਕੰਮ ਸੀ। ਖੜਾ ਯਾਰ ਬਾਹਲੇ ਟਾਈਮ ਦਾ ਅੰਦਰ ਖੜਾ, ਸੈਲਫ ਨਹੀਂ ਚੱਕੀ, ਬੈਟਰੀ ਬੂਟਰੀ ਡੈੱਡ ਹੋਈ ਵੀ ਇਹਦੀ। ਓ ਬੱਕਰਾ ਦੇ ਬੱਕਰਾ ਉਰੇ, ਬੱਕਰਾ ਚਾਹੀਦਾ, ਬੱਕਰਾ। ਬੱਕਰਾ ਦੇ ਵਿਆਹ 'ਚ ਵਰਤਣਾ ਸੀ। ਕਿੱਥੇ ਬੱਕਰਾ ਵਧੀਆ? ਕਿਹੜਾ ਬੱਕਰਾ ਹੈ ਵਧੀਆ? ਕੋਈ ਮਰੇੜਾ ਹੀ ਦੇ ਦੇ। ਬੱਕਰਾ ਦਿਖਾ ਕਿੱਥੇ ਆ, ਅੱਜ ਸਾਨੂੰ ਚਾਹੀਦਾ ਬੱਕਰਾ, ਲੈ ਕੇ ਜਾਣਾ। ਵੇਚਣਾ ਕਿੰਨੇ ਦਾ ਵੇਚਣਾ?
5 ਲੱਖ ਦਾ।
5 ਲੱਖ ਦਾ। ਦਿਖਾ 5 ਲੱਖ ਦਾ ਕਿਹੜਾ ਬੱਕਰਾ ਤੇਰਾ ਕਿੱਥੇ ਆ, ਦਿਖਾ ਚੱਲ ਅਸੀਂ ਵੀ ਦੇਖੀਏ 5 ਲੱਖ ਵਾਲਾ ਕਿਹੜਾ। ਝੋਟੇ ਦਾ ਮਹਿੰਗੇ ਦੇਖੇ ਸੀ, ਹੁਣ ਤੇਰਾ ਬੱਕਰਾ ਵੀ ਦੇਖ ਲਈਏ 5 ਲੱਖ ਵਾਲਾ ਕਿਹੜਾ। ਕਿੱਥੇ ਬੱਕਰਾ 5 ਲੱਖ ਵਾਲਾ? ਇਹਦਾ ਬੁੜਾ ਬੱਕਰਾ ਹੋਇਆ ਪਿਆ ਯਾਰ, ਇਹਦਾ ਤਾਂ ਕੋਈ 10,000 ਦਾ ਵੀ ਨੀ ਹੁਣ, ਬੁੜਾ ਬੱਕਰਾ ਉਹ ਤੇਰਾ। ਕੱਲ ਕਿੰਨੇ ਪੈਸੇ ਚੱਕੇ ਫਿਰ? ਬਣਿਆ ਕੁਛ ਕਿ ਨਹੀਂ? ਕੱਲ ਨੱਚਣ ਨੂੰ ਤੈਨੂੰ ਕਿਹਾ ਸੀ, ਨੱਚੇਗਾ ਤੂੰ ਨਹੀਂ ਹੈ? ਤੈਨੂੰ ਕਿਹਾ ਸੀ ਨੱਚ ਲੈ। ਇਹਨੂੰ ਬਾਈ ਨੱਚਣ ਨੂੰ ਕਿਹਾ ਸੀਗਾ, ਨੱਚਿਆ ਨਹੀਂ। ਇਹ ਕਹਿੰਦਾ ਪਹਿਲਾਂ ਪੈਸੇ ਦਿਓ ਫਿਰ ਨੱਚੂਗਾ। ਆਈ ਹੋਇਆ ਸੀ ਨਾ ਗੱਲ, ਹੈਨਾ? ਅੱਜ ਨੱਚਣਾ ਹੈ? ਅੱਜ ਨੱਚ ਲਈ, ਕੋਈ ਨਹੀਂ। ਉਹ ਲੜ ਪਏ, ਲੜ ਪਏ। ਇਹ ਬੰਦਾ ਵਿਚਾਰਾ ਦੇਖ ਲੈ ਜਵਾਕ ਯਾਰ ਸਾਰਾ। ਕਿੰਨੀਆਂ ਬੱਕਰੀਆਂ ਤੇਰੇ ਕੋਲੇ?
ਨਹੀਂ, ਆ ਸਾਰੀਆਂ ਕਿਸੇ ਹੋਰ ਦੀਆਂ ਕਿ ਤੇਰੀਆਂ ਹੀ ਆਹ? ਇਹ ਨਾ ਤੜਕੇ ਬਾਈ ਇੱਥੇ ਆ ਜਾਂਦਾ ਮੰਡੀ 'ਚ, ਇੱਥੇ ਬੈਠਾ ਰਹਿੰਦਾ ਹਨਾ ਵਿਚਾਰਾ, ਸਾਰਾ ਦਿਨ ਇੱਥੇ ਆਈ ਰਹਿੰਦਾ ਇਹ। ਆਪਣੇ ਪ੍ਰੋਗਰਾਮ ਆ ਮਾੜਾ ਮੋਟਾ ਆਊ ਜਾਂਦਾ ਵਿਚਾਰਾ ਇਹ। ਕੁਦਰਤ ਪੁੱਤ ਇੰਨੀਆਂ ਬਿੰਦੀਆਂ ਮੱਥੇ ਤੇ ਨਹੀਂ, ਇੰਨੀਆਂ ਸ਼ਕੀਨੀ ਠੀਕ ਆ, ਤਿੰਨ ਤਿੰਨ ਬਿੰਦੀਆਂ ਮੱਥੇ ਤੇ। ਤਿੰਨ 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 ਤਿੰਨ। ਨੋ ਕੀ ਨੋ ਕੀ ਇੰਨੀਆਂ ਬਿੰਦੀਆਂ ਲਾਈ ਦੀ ਹੁੰਦੀਆਂ ਮੱਥੇ ਤੇ। ਚਲ ਆ ਜਾ, ਲਵਾ ਕੇ ਆਈਏ। ਆ ਨਾਲੇ ਸਿਰ ਬਹਾਈਏ, ਚੱਲ ਗਿਆ ਜਾ ਬਾਹਰ ਆ ਜਾ। ਹਾਂ, ਟਰੈਕਟਰ ਲਿਆ ਜਾ, ਬਾਹਰ ਚੱਲ ਗਏ ਆਪਾਂ। ਲਓ ਵੀ ਮਿੱਤਰੋ, ਫੇਰ ਮਰੂਤੀ ਭਰ ਕੇ ਆ ਗਈ ਸਬਜ਼ੀ ਦੀ। ਇਹਦਾ ਵੀ ਕਿਤੇ ਟਾਈਮ ਹੁੰਦਾ, ਦੇਖ ਲਓ ਮਰੂਤੀ ਦਾ ਚੜਾਈ ਹੁੰਦੀ ਜੀ ਫੁੱਲ ਬਾਬੇ ਕਿਸੇ ਟਾਈਮ ਚੜਾਈ ਤੇ ਇਹਦੀ ਹੁਣ ਵੀ ਆ। ਲਵਾਏ ਲੂਏ ਪਾਈ ਆ, ਇਹਦਾ ਬਾਈ ਦੀ ਸ਼ੌਂਕ ਦੀ ਰੱਖੀ ਆ। ਸਬਜ਼ੀ ਵਾਲੇ ਤੋਂ ਸਬਜ਼ੀ ਮੰਗਾਈ ਆ ਬਾਈ ਨੇ, ਸ਼ੌਂਕ ਨਾਲ ਰੱਖੀ ਹੋਈ ਆ। ਫਲ ਫਰੂਟ ਆ ਗਏ ਹੁਣ। ਪ੍ਰਵਾਜ ਓਏ ਸਾਡਾ ਪ੍ਰਵਾਜ, ਪ੍ਰਵਾਜ ਸੋਹਣਿਆ, ਸੋਹਣੇ ਸੋਹਣੇ ਕੱਪੜੇ। ਹਾਂਜੀ ਆ ਜਾ ਪੁੱਤ, ਤੂੰ ਵੀ ਆ ਸਿਰ ਬਹਾਲਾ। ਹੁਣ ਆ ਕੀ ਚੱਕ ਲਿਆ? ਇਹ ਵੀ ਬਾਹਲਾ ਮੇਕਅਪ ਕਰਦੇ, ਸ਼ੌਕੀਨ ਵਾਲੀ ਮੇਕਅਪ। ਕੀ ਚੱਕੀ ਫਿਰਦੀ ਆ ਹੁਣ? ਆ ਗਿਆ ਆ ਗਿਆ ਆ ਗਿਆ, ਵਿਚਾਰੀ ਹੱਥ ਮਾਰਦੀ ਆ। ਹਾਂਜੀ ਆ ਜਾ, ਚਲੋ। ਆ ਕਿੱਥੇ ਲਾਉਣਾ ਹੁਣ? ਚਲੋ ਚਲੋ ਅੰਦਰ। ਦੇਖੀ। ਰਖਾ ਕੁਰਸੀਆਂ ਫਿਰ, ਕੁਰਸੀਆਂ ਰਖਾ ਯਾਰ।
ਓਕੇ ਵੀਰੇ, ਪਹਿਲਾਂ ਫੋਟੋ ਕਰਾ ਲਿਓ। ਭੈਣੇ, ਹਾਂ, ਨੇੜੇ ਕਰ, ਫੇਸ ਨੇੜੇ ਕਰ ਲਓ। ਵੀਰੇ ਦੇਖੀ ਸਾਹਮਣੇ, ਨੀਚੇ ਕਰਨਾ ਮਾੜਾ। Okay wait.
ਤੇਰੇ ਲਾਗੇ ਭੈਣ ਕੇ ਵਿਹਲੀ ਬੈਠੇ ਆ ਬਾਹਰ ਵੇਟ ਕਰਦੇ ਪਏ ਆ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਮੈਂ ਬਰਾੜ ਸਾਹਿਬ ਆ ਚੁੱਕੇ ਨੇ।
ਇੱਧਰ ਦੇਖੀ ਵੀਰੇ। ਹੋਰ ਦੇਖੀ, ਸੋਹਣੀ ਆ।
ਬੱਲੇ, ਬਹੁਤ ਸੋਹਣੀ ਦਿਖਾਈ।
ਪੈਰ ਤੇ ਪੰਜਾਬੀ ਚ ਲਿਖਣਾ ਨਾ। ਹਾਂ ਹਾਂ, ਪੰਜਾਬੀ ਚ। ਮੇਰੇ ਵਿੱਚ ਲਿਖ ਹੀ ਦੇ।
ਅੱਛਾ ਠੀਕ ਆ, ਵੀ ਲਿਖ ਲਿਆ ਹੈ।
ਆ ਵੀ ਲਿਖਿਆ।
ਲੈ ਵੀ ਮਿੱਤਰੋ, ਤੜਕੇ ਦੇ ਭੱਜੇ ਭਜਾਈ ਫਿਰਦੇ ਆ, ਰੋਟੀ ਜਿਹੜਾ ਹੁਣ ਖਾਣ ਲੱਗਿਆ ਤੜਕੇ ਦੀ। ਟਾਈਮ ਵੱਜ ਗਿਆ 3 ਤੇ ਇੱਧਰ ਵੀ ਟੈਂਟ ਟੁੰਟ ਵਾਲਾ ਕੰਮ ਕਹਿੰਦੇ ਕਾਫੀ ਡਨ ਹੋ ਗਿਆ, ਮਹਿੰਦੀਆਂ ਮੁੰਦੀਆਂ ਲੱਗੀ ਜਾਂਦੀਆਂ। Thank you ਬਈ ਭਾਨੇ, ਹੁਣ ਤੂੰ ਮੇਰੀ ਸੇਵਾ ਕਰਤੀ, ਰਾਤ ਨੂੰ ਮੈਂ ਤੇਰੀ ਕਰੂੰਗਾ, ਠੀਕ ਹੈ ਨਾ?
ਛੱਡਿਆ ਮੈਂ।
ਉਹ ਕਰਾ ਲਿਆ ਆਪਣਾ ਘੜੰਗਾ, ਟਰੈਕਟਰ ਦੇ ਮਗਰ ਪਵਾਇਆ ਵਾ।
ਉਹਦੇ ਤੇ ਛੱਡ ਲਿਆ ਕਰ।
ਉਹਦੇ ਗਦਾ ਉਹ ਆਉਣ ਲੱਗਿਆ, ਗਦੈਲਾ ਛੱਡ ਦੇਣਾ ਉਹਦੇ ਉੱਤੇ ਇੱਕ, ਤੇ ਮਾਰ ਕੇ ਉਹਦੇ ਰੱਸੇ ਸੱਟ ਦੇ ਨਾ, ਬੰਦਾ ਮੁੜਕਦਾ ਨਹੀਂ ਹੈਗਾ। ਠੀਕ ਆ, ਥੋੜਾ ਜਿਹਾ ਪਾ ਦਿਓ ਕੱਟ ਕੇ ਹੋਰ। ਇਹ ਛੋਟਾ ਚੱਕ ਲਓ। ਠੀਕ ਆ।
400 ਗ੍ਰਾਮ ਵੱਧ ਗਿਆ।
ਲਓ ਜੀ, ਬਾਬਾ ਦਾ ਤਖਤ ਪੋਸ਼ ਆ ਗਿਆ, ਕੱਲ੍ਹ ਨੂੰ ਪਾਠ ਕਰਾਉਣ। ਉਹ ਦੀ ਛੋਟਾ ਜਿਹਾ ਕਾਕਾ, ਛੋਟਾ ਜਿਹਾ ਕਾਕਾ, ਕੁਦਰਤ ਕੁਦਰਤ, ਛੋਟਾ ਜਿਹਾ ਕਾਕਾ। ਓਏ ਲੈ ਚੱਲੀਏ ਆਪਾਂ ਘਰੇ ਇਹਨੂੰ, ਕੁਦਰਤ ਘਰੇ ਲੈ ਚੱਲੀਏ ਇਹਨੂੰ। ਹੈਂ, ਉਹ ਦੇਖ ਲੈ ਕਿੰਨੇ ਬਹੂਏ ਖੜੇ, ਦੇਖ ਲੈ। ਜੇ ਕਹਿੰਦਾ ਤਾਂ ਆਪਾਂ ਘਰੇ ਲੈ ਚੱਲਦੇ ਇੱਕ। ਹੈਂ, ਉਹਨੂੰ ਐ ਨਮ ਨਮ ਕਰਦੇ, ਉਹਨੂੰ ਕਹਿੰਦਾ ਨਮ ਨਮ ਕਰਦੇ, ਐਂ ਕਰਕੇ ਨਮ ਨਮ। ਚੱਲ ਆਇਆ।
ਜਿਹੜਾ ਯਾਰ ਧਰਮਸ਼ਾਲਾ ਚੋਂ ਲਿਆਉਂਦੇ।
ਲਾ ਉਹ ਕਿਹੜਾ ਬਾਹਰ ਲੈਣੇ ਸੌਣਾ ਗੱਦਿਆਂ ਤੇ, ਵਧੀਆ ਵੈਰਾਈਟੀ ਵਾਲੇ ਮੰਗਾਇਆ ਚੋਟੀ ਦੇ। ਲੈ ਵੀ ਗੱਦਿਆਂ ਵਾਲਾ ਵੀ ਆਹ ਕੰਮ ਵਧੀਆ, ਮੋਟਰਸਾਈਕਲ ਤੇ ਰੇਹੜੀ ਜੀ ਬਣ ਗਈ ਹਨਾ।
ਉਹ ਤੇ ਭਾਨੇ ਦੇ ਗਿੱਟਿਆਂ 'ਚ ਮਾਰਿਆ।
ਉਹ
ਉਹਨੇ ਵੀ ਜਮਾ ਨਹੀਂ ਦੇਖਿਆ ਵੀ ਮਗਰ ਮੂਹਰੇ ਕੋਈ ਖੜਾ ਕਿ ਨਹੀਂ ਖੜਾ। ਨਾ ਭਰ ਦੇ ਭਾਈ ਦਾ।
ਸਹੀ ਗੱਲ ਆ। ਲਵਾਓ ਵੀ ਗੱਦੇ ਆ ਗਏ। ਰਾਤ ਵਾਲੀਆਂ ਗੱਲਾਂ ਤੜਕੋ ਨਹੀਂ ਕਰੀਦੀਆਂ ਹੁੰਦੀਆਂ, ਰਾਤ ਵਾਲੀਆਂ ਗੱਲਾਂ ਰਾਤ ਨੂੰ। ਲਾ ਉਹ ਤਾਂ ਬਹਿੰਦੀ ਲੈ ਗਈ ਟਰਾਲੀ। ਲੈ ਵੀ ਗੱਦੇ ਮੰਗਾਏ ਆ, ਗੱਦੇ ਛੱਡਣਾਂਗੇ, ਨਾਲ ਰਜਾਈਆਂ ਧੋਤੀਆਂ ਧਵਾਈਆਂ, ਨਾਲ ਪਾਣੀ ਪਿਆ। ਆ ਵੀ ਕੰਮ ਵਧੀਆ ਵਾਟਰ ਕੂਲਰ ਵਾਲਾ ਹਨਾ।
ਇਹ ਬਹੁਤ ਵਧੀਆ ਬਾਈ, ਕਿੱਥੇ ਰੁਪਈਏ ਲੱਗੇ।
ਕੁਦਰਤ ਹਈਆਂ ਹੋ ਗਿਆ, ਹਈਆਂ। ਕੀ ਹੋ ਗਿਆ ਕੁਦਰਤ? ਆ ਮੂੰਹ ਚ ਨਹੀਂ ਪਾਉਣੀ ਨੂੰ, ਹਈਆਂ ਹੋ ਜਾਣਾ ਇਹਨੇ ਮੂੰਹ ਚ ਗੰਦਾ ਇਹ। ਬੌਲਾ ਬੌਲਾ ਦੇ ਮਾਰ ਕੇ ਇੱਕ ਮਾਰ ਬੌਲਾ ਦੇ।
ਦੇਗੇ ਜਿੰਨੇ ਹੈਗੇ ਸਾਰੇ ਚੱਕ ਲੈਣੇ ਆਪਾਂ। 1, 2, 3 ਤੇ 4। ਚਾਰ ਦੇਗੇ ਪਏ ਆ।
Okay okay.
ਆ ਜਾ ਹੁਣ, ਤੂੰ ਕਿਸੇ ਦਾ ਸਮਾਨ ਚੁਕਾਉਣ ਨਹੀਂ ਆਇਆ, ਤੂੰ ਸਾਡੇ ਚੁਕਾਉਣ ਆਇਆ। ਆ ਜਾ ਫੋਨ ਕੱਟ ਕੇ। ਚਾਰ ਟੱਬ ਹੋ ਗਏ, ਇੱਕ ਹੋ ਗਿਆ ਦੇਗਾ। ਇਹ ਚਾਰ ਹੋ ਗਏ ਦੇਗੇ ਤੇ ਇੱਕ ਹੋ ਗਿਆ ਟੱਬ। ਧਰਮਸ਼ਾਲਾ 'ਚ ਵੀ ਸਾਂਝਾ ਸਮਾਨ ਸੀਗਾ ਕਬਾੜ ਦਾ, ਚੱਕਣ ਆਏ ਆ ਆਪਾਂ। ਚਾਰ ਆਪਾਂ ਚੱਕ ਲਏ ਦੇਗੇ, ਇਹਨਾਂ ਨੂੰ ਦੇਗੇ ਤੇ ਇੱਕ ਚੱਕਣਾ ਟੱਬ। ਚੱਕ ਕੇ ਤੇ ਗੱਡੀ 'ਚ ਲੱਦ ਕੇ ਕੇਰਾਂ ਘਰੇ ਛੱਡਣਾ, ਮੁੜ ਕੇ ਜਾਣਾ ਹੈਗਾ ਮਾਰਕੀਟ, ਉਹ ਵੀ ਦੱਸਾਂਗੇ ਮਾਰਕੀਟ ਤੋਂ ਕੀ ਸਮਾਨ ਲੈਣ ਜਾਣਾ। ਲੈ ਵੀ ਬਾਬੇ ਪਹੁੰਚੇ ਹੋਏ ਆ ਬੱਧਨੀ ਸ਼ਹਿਰ ਤੇ, ਬਹੁਤ ਹੀ ਮਸ਼ਹੂਰ ਦੁਕਾਨ ਆ ਆਪਣੇ ਕੋਲੇ ਆਹ ਬੱਧਨੀ ਦੀ। ਇੱਥੇ ਥੋੜਾ ਸਮਾਨ ਚੱਕਣ ਆਏ ਆ, ਤੰਦੂਰੀ ਚਿਕਨ, ਅਫਗਾਨੀ ਚਿਕਨ, ਪ੍ਰਲਾਦ ਮਸ਼ਹੂਰ ਆ ਪੂਰਾ ਆਪਣੇ ਬੱਧਨੀ। ਤੇ ਨਾਲ ਇਧਰਲੇ ਪਾਸੇ ਜੇ ਕਿਸੇ ਨੂੰ ਰੈਡੀਮੇਡ ਕੰਮ ਚਾਹੀਦਾ, ਉਹ ਵੀ ਆ ਲੱਗੀਆਂ ਹੋਈਆਂ ਸੀ, ਤੰਦੂਰੀ ਮੁਰਗਾ, ਤੰਦੂਰੀ ਮੱਛੀ, ਇੱਧਰ ਕੰਮ ਚੱਲੀ ਜਾਂਦਾ ਪੂਰਾ। ਕਹਿੰਦੇ ਆਪਦੀਆਂ ਹੀ ਬੱਕਰੀਆਂ ਬੁੱਕਰੀਆਂ ਰੱਖੀਆਂ ਹੋਈਆਂ, ਉਹ ਬੱਕਰੇ ਬੰਨੇ ਵੇ ਆ, ਆਹ ਕੁੱਕੜ ਫਿਰਦੇ ਆਪਦੀ। ਇਹਦੇ ਪ੍ਰੋਜੈਕਟ ਕਾਫੀ ਵੱਡਾ ਬਾਈ ਦਾ। ਆਹ ਹੈਗਾ ਜੀ ਪ੍ਰਲਾਦ ਮੀਟ ਸ਼ਾਪ ਬੱਧਨੀ ਕਾ। ਲਾ ਵੀ ਇੱਧਰ ਜਲੇਬੀਆਂ ਕਹਿੰਦੇ ਬਣੀ ਜਾਂਦੀਆਂ। ਬੈਂਗ ਵਾਲ ਪਾਉਣੇ ਬਹੁਤ ਔਖੇ, ਬਾਈ ਹੁਣ ਵੀ ਪਾ ਸਕਦੇ, ਇੱਧਰ ਕੱਢੀ ਜਾਂਦੇ ਆ। ਇਹਦੇ ਮਾਹੌਲ ਪੂਰਾ ਇੱਕ ਨੰਬਰ ਆ ਕਹਿੰਦੇ। ਬਊਆ ਦਿਖਾ ਦੇ ਇਹਨੂੰ।
ਐਂ ਤਾਂ Music ਦੇ ਦੇ ਵੀ 10 ਵਜੇ ਕੰਮ ਪੂਰਾ ਜੋਰਾ ਸ਼ੋਰ ਤੇ ਚੱਲਦਾ ਹਲਵਾਈਆਂ ਦਾ।
ਲੈ ਕਿੰਨੇ ਵਜੇ? 10 ਵੱਜ ਗਏ ਕਹਿੰਦੇ ਵੀ 10 ਵਜੇ ਕੰਮ ਪੂਰਾ ਜੋਰਾ ਸ਼ੋਰਾਂ ਚੱਲਦਾ।
10 ਵੱਜ ਗਏ ਆ ਤੇ 2 ਵਜੇ ਨੂੰ ਟੈਂਟ ਵਾਲਿਆਂ ਨੇ ਹਟਣਾ, ਕਹਿੰਦੇ 2 ਤੋਂ 3 ਵੱਜਣਗੇ ਸਾਨੂੰ, ਤੇ ਹਲਵਾਈਆਂ ਨੂੰ ਵੱਜਣਾ 12 ਤੋਂ 1।
2 ਤੋਂ 3 ਵੱਜਣਗੇ ਬਾਅਦ। ਠੀਕ ਆ। ਲਾ ਫਿਰ ਆ ਜਾ, ਤੂੰ ਕਮੈਂਟਰੀ ਕਰ, ਆ ਜਾ ਤੂੰ ਮੇਰੇ ਵਾਸਤੇ ਵੀਡੀਓ ਬਣਾ ਦੇ।
ਹਾਂ।
ਉਹ ਕੈਮਰਾ। ਹਾਂਜੀ, ਆਪਣੇ ਆ ਸੋਨੂ ਦਾ ਮੁੰਡਾ ਆਪਣੇ ਦਾ, ਇਹ ਵੀ ਪੂਰਾ ਡੈਡੀ ਤੋਂ ਪੂਰੀ ਕੋਚਿੰਗ ਲੈ ਰਿਹਾ ਏ ਹਲਵਾਈ ਪੁਣੇ ਦੀ। ਬਾਈ ਹੈਲੋ ਕਰੀ ਇੱਕ ਵਾਰ, ਕੀ ਹਾਲ ਨੇ ਜੀ? ਸਾਰਿਆਂ ਨੂੰ ਇੱਕ ਵਾਰ ਹੈਲੋ ਕਰ ਦੇ। ਕਿੰਨੇ ਵਜੇ ਤੈਨੂੰ ਕੰਮ ਨਿਬੜੂ? 1 ਵਜੇ ਜੀ। ਆ ਹਲਵਾਈਆਂ ਨੇ ਟਾਈਮ ਦਿੱਤਾ, ਆਪਣਾ ਟਾਈਮ ਤੁਹਾਨੂੰ ਗਲਤ ਦੱਸ ਰਹੇ ਸੀ, ਪਰ ਆ ਦੇਖੋ ਜੀ, ਆ ਪਕੌੜੇ ਬਣ ਰਹੇ ਆ।
ਆ ਭੱਠੀਆਂ ਵੀ ਦਿਖਾ ਦੇ, ਉਹ ਵੀ ਦਿਖਾ ਦੇ ਸਾਰਾ। ਪਕੌੜੇ ਵੀ ਦਿਖਾ ਦੇ,
ਫਿਰ ਤਾਂ ਜਿਹੜੇ ਹਿਸਾਬ ਨਾਲ ਹਾਂ ਹਾਂ
ਪਕੌੜੇ ਪਾਉਂਦੇ ਦਿਖਾ, ਪਕੌੜੇ ਹੌਲੀ ਹੌਲੀ ਬਹੁਤ ਸੋਹਣਾ ਇੱਥੇ ਬਿਨਾਂ ਸ਼ਾਰਟ ਦੇ ਪਾਉਂਦੇ ਆ।
ਉਹ ਕਿਆ ਖੜਾ ਰਵਾਂ
ਹਾਂ, ਤੂੰ ਚੱਲ ਦੱਸ ਦਿਆਂ ਕਿ ਆਪਣਾ ਤੇਰੇ ਬਲੌਗ ਪਕੌੜੇ।
ਕੋਈ ਨਾ। ਆ ਦੇਖੋ ਜੀ, ਆ ਹਲਵਾਈ ਦੇਖੋ, ਦੇਖ ਦੇਖ,
ਲਓ ਜੀ, ਪਕੌੜੇ ਪਕੌੜੇ ਪੈ ਚੁੱਕੇ ਆ, ਹੁਣ ਪਕੌੜੇ ਨਿਕਲਣਗੇ ਕੜਾਹੀ ਦੇ ਵਿੱਚੋਂ।
ਆ ਦੇਖੋ ਜੀ ਘੁਮਾਉਂਦੇ ਦੇਖੋ, ਪਹਿਲੀ ਗੱਲ ਦੇਖ ਐਦਾਂ ਕੱਚੇ ਕੱਚੇ ਪਕੌੜੇ ਕਰ ਰਹੇ ਆ ਜੀ।
ਹਾਂ, ਇੱਧਰ ਮੰਜਾ ਭਰਿਆ ਹੋਇਆ ਏ ਨਾਲ,
ਉਹ ਦੇਖੋ ਬਾਈ ਚੈੱਕ ਕਰ ਰਿਹਾ ਤੇ ਦੱਸ ਰਿਹਾ ਕੱਚੇ ਪਕੌੜੇ ਆ। ਦੇਖੋ ਤੇਲ ਦੇਖੋ ਕਿੰਨਾ ਗਰਮ ਆ।
ਇੱਧਰ ਪਕੌੜੇ ਬਣਦੇ ਆ। ਆਹ ਤੂੰ ਵੀ ਆਪਣਾ ਸਟੋਰ ਰੂਮ ਆ। ਆਹ ਕੰਡਾ ਪਿਆ ਏ, ਐ ਬਲੌਗਿੰਗ ਇਹਦੇ ਸਾਰਾ ਤੋਲ ਕੇ ਤੂੰ ਵੀ ਸਮਾਨ ਰੱਖਦੇ ਆ।
ਆ ਆਪਣਾ ਕੰਡਾ ਪਿਆ ਜੀ। ਹਾਂ,
ਇੱਧਰ ਤੂੰ ਆਪਣਾ ਸਾਰਾ ਵੀ ਰਾਅ ਮਟੀਰੀਅਲ ਪਿਆ, ਗੋਭੀ, ਸਬਜ਼ੀਆਂ, ਧਨੀਆ, ਗਾਜਰਾਂ ਗਾਜਰਾਂ ਗੂਜਰਾਂ, ਆਲੂ ਪਿਆ, ਚਿਕਨ ਪਿਆ।
ਇੱਧਰ ਆਪਣਾ ਸਾਰਾ ਸਮਾਨ ਪਿਆ A to Z ਬਾਈ, ਆਪਣੀ ਸਬਜ਼ੀ ਸਾਰੀ ਪਈ ਆ। ਆ ਚੈੱਕ ਕਰੋ ਜੀ, ਗਾਜਰਾਂ ਪਈਆਂ। ਇੱਧਰ ਆਪਣਾ ਚਿਕਨ ਪਿਆ ਜੀ, ਚਿਕਨ ਪਿਆ ਜੀ।
ਹਾਂ ਵੀ ਸਾਰਾ ਹੀ ਆਪਣਾ ਇੱਥੋਂ,
ਇੱਧਰ ਆਪਣੀਆਂ ਕਣਕ ਦੇ ਡਰਮ ਪਏ ਆ, ਮਹਾਰਾਜ ਦੀ ਕਿਰਪਾ ਨਾਲ ਭਰੇ ਵੇ ਆ।
ਹਾਂ, ਭਰੇ ਵੇ। ਹਾਂ, ਤੂੰ ਇੱਧਰ ਟੈਂਟ ਦਾ ਕੰਮ ਤੂੰ ਦਿਖਾਈ।
ਆਹ ਟੈਂਟ ਦੇਖੋ ਜੀ ਬਾਹਰੋਂ, ਦੱਸੋ ਪਹਿਲਾਂ ਦੱਸੋ ਟੈਂਟ ਆਪਣਾ ਕਿਵੇਂ ਦਾ ਲੱਗਦਾ? ਟੈਂਟ ਸੋਹਣਾ ਹੈ?
ਹਾਂ,
ਕਮੈਂਟ ਕਰਕੇ ਜ਼ਰੂਰ ਦੱਸਣਾ ਟੈਂਟ ਬਾਰੇ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ।
ਹਾਂ,
ਇੱਧਰ ਪਕੌੜੇ ਨਿਕਲਣ ਲੱਗ ਗਏ, ਇੱਧਰ ਪਕੌੜੇ ਨਿਕਲਣ ਲੱਗ ਗਏ। ਪਕੌੜੇ ਨਿਕਲੀ ਜਾਂਦੇ,
ਉਧਰ
ਕੱਚੇ ਕਰ ਕਰ ਰੱਖੀ ਜਾਣੇ, ਤੜਕੇ ਪੱਕੇ ਕਰਨਗੇ। ਇਹ
ਇੱਧਰ ਬਾਈ ਚਾਣੀ ਗਰਮ ਕਰ ਰਹੇ ਆ, ਉਹ ਚਾਣੀ ਗਰਮ ਕਰ ਰਹੇ ਆ ਜੀ।
ਚਾਣੀ ਬਣੀ ਜਾਂਦੀ ਆ। ਇੱਧਰ ਆ ਸਾਰੇ ਜਿਹੜੇ ਪਕੌੜੇ ਹੁੰਦੇ ਆ।
ਆ ਆਪਣੇ ਪਨੀਰ ਵਾਲੇ ਪਕੌੜੇ ਆ ਜੀ।
ਅੱਛਾ, ਨਾਲ ਨਾਲ ਆ ਗ੍ਰੀਨ,
ਆਹ ਦੇਖੋ, ਆ ਲਾਉਂਦੇ ਆ ਜੀ।
ਹਾਂ, ਗ੍ਰੀਨ ਸੌਸ ਲਾਈ ਜਾਂਦੇ ਨਾਲ ਆਦੇ ਗਾਹ ਨੂੰ।
ਆ ਆਲੂ ਆ ਨਾਲ,
ਉਹ ਨਾਲ ਵੀ ਦਾਲ ਵਾਸਤੇ ਬਣੀ ਜਾਂਦੀ ਆ ਨਾਲ ਹੀ।
ਤੇ ਆ ਮਾਲਕ ਆ ਜੀ ਹਲਵਾਈ ਪੁਣੇ ਦਾ।
ਹਾਂ, ਹੁਣ ਇੱਧਰਲੇ ਪਾਸੇ ਟੈਂਟ ਦਿਖਾ ਦੇ ਸਾਰਾ।
ਆ ਟੈਂਟ ਆ ਜੀ, ਪਹਿਲਾਂ ਚੈੱਕ ਕਰੋ ਜੀ।
ਹਾਂ, ਆ ਦੇਖ
ਟੈਂਟ ਵਾਲੇ ਬਾਈ ਨੂੰ ਆਪਾਂ ਬਹੁਤ ਦੂਰੋਂ ਸੱਦੇ ਆ ਜੀ।
ਹਾਂ, ਉਹ ਨਾਲ ਹੁਣ ਟੈਂਟ ਦਾ ਕੰਮ ਨਿਬੜ ਗਿਆ।
ਬਾਈ ਆ ਬਾਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਬਾਈ।
ਹਾਂ
ਬਾਈ ਨੇ ਉਹਨਾਂ ਨੇ ਇੱਕੋ ਹੀ ਗੱਲ ਆਖੀ ਸੀ, ਉਹ ਕਹਿੰਦੇ ਬਈ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਮਾ ਕੰਪਲੀਟ ਕੀਤਾ ਹੋਊਗਾ। ਅਸੀਂ 8 ਵਜੇ ਦਾ ਟਾਈਮ ਦਿੱਤਾ ਵਾ ਸਾਡਾ।
ਹਾਂ, ਇੱਧਰੋਂ ਟੈਂਟ ਡਨ ਹੋ ਗਿਆ, ਝੂਮਰ ਟੰਗਣਿਆ ਤੇ ਮੈਟਾਂ ਵਾਲੇ ਵੀ ਆ ਗਏ ਆ। ਮੈਟ ਪਏ, ਇਹ ਮੈਟ ਵਿਛਾਉਣਗੇ, ਕੁਰਸੀਆਂ ਵਾਲੇ ਵੀ ਕੁਰਸੀਆਂ ਲਾ ਗਏ।
ਆਹ ਮੈਟ ਪਏ ਆ ਜੀ। ਆ ਸਾਡਾ ਸਾਰਿਆਂ ਨਾਲੋਂ ਵੱਡਾ ਭਾਈ ਆ ਜੀ। ਹੈਲੋ ਕਰਦੇ ਬਾਈ ਇੱਕ ਵਾਰ।
ਇਹਨੇ ਸਾਰੀ ਦੇਖ ਰੇਖ ਹੇਠ ਕੰਮ ਹੋ ਰਿਹਾ।
ਹਾਂਜੀ, ਇਹ ਵੱਡਾ ਭਾਈ ਆ ਜੀ ਸਾਰਾ ਕੁਝ।
ਹਾਂ, ਇਹਦੀ ਦੇਖ ਰੇਖ ਹੇਠ ਸਾਰਾ ਕੰਮ ਹੋ ਰਿਹਾ।
ਆ ਕੁਰਸੀਆਂ ਆ ਗਈਆਂ ਜੀ ਆਪਣੀਆਂ, ਆਹ ਡਿਜ਼ਾਈਨ ਆ ਗਏ।
ਕੁਰਸੀਆਂ ਵੀ ਆ ਗਿਆ, ਡਿਜ਼ਾਈਨ ਵਾਲੇ ਪਏ ਆ ਸਾਰੇ।
ਇਹਨੂੰ ਕਹਿੰਦੇ ਪਤਾ ਨਹੀਂ ਕੀ ਹੁੰਦੇ, ਸਾਨੂੰ ਇੰਨਾ ਨਹੀਂ ਪਤਾ, ਪਰ ਸਾਨੂੰ ਇੰਨਾ ਪਤਾ ਵੀ ਇਹ ਡਿਜ਼ਾਈਨ ਆ।
ਤੇ ਆਹ ਗੋਲ ਮੇਜ਼ ਪਿਆ ਜੀ, ਤੇ ਆ ਆਪਣੇ ਚੌਰਸ ਮੇਜ਼ ਪਏ ਆ, ਕੁਰਸੀਆਂ ਪਈਆਂ ਜੀ।
ਦਿਲ ਦੁਲ ਜਿਹਾ ਬਣਾਏਗਾ। ਹਾਂ, ਗੋਲ ਮੇਜ਼ ਆ ਗਏ, ਕੁਰਸੀਆਂ ਵੀ ਆ ਗਈਆਂ। ਤੇ ਇੱਧਰਲੇ ਘਰੇ ਵੀ ਕਿੰਨੀ ਕੁ ਉਹ ਫਰੰਟ ਗੇਟ ਬਣਾਉਣਾ ਕਿੱਥੇ ਆਪਣਾ?
ਫਰੰਟ ਗੇਟ ਤਾਂ ਬਣਾਈ ਜਾਂਦੇ ਆ। ਆਹ ਤੇ ਜੀ ਇੱਧਰ ਸਾਈਡ ਤੇ ਬਹੁਤ ਬਾਈ ਉਹਨਾਂ ਦਾ, ਬਾਈ ਉਹਨੇ ਬਹੁਤ ਮਨੋਂ ਤਨੋਂ ਮਿਹਨਤ ਕਰ ਰਹੇ ਆ, ਦੇਖੋ ਜੀ।
ਅੱਛਾ, ਆਹ ਇੱਧਰ ਡੈਕੋਰੇਸ਼ਨ ਆ ਰੱਖਦੀ ਇੱਥੇ। ਹਾਂ, ਅੱਛਾ, ਸੋਹਣਾ ਬਣ ਗਿਆ ਵੀ ਆ ਵੀ।
ਤੇ ਆ ਆਪਣਾ ਬਾਈ ਸੋਨੂ ਆ ਰਿਹਾ ਜੀ, ਜਿਹਦੇ ਸਿਰ ਤੇ ਸਾਰਾ ਖਾੜਾ, ਇਹਦੇ ਸਿਰ ਤੇ ਬਾਈ ਤੇ ਖਾੜਾ।
ਆ ਆਪਣਾ ਬਾਈ, ਹਾਂ, ਜਿਹਦੇ ਸਿਰ ਤੇ ਸਾਰਾ ਫੂਡ ਦਾ ਕੰਮ ਇਹਦੇ ਕੋਲ ਆ। ਹਾਂ,
ਜੇ ਇਹ ਬਾਈ ਨੂੰ ਕਹਿ ਕੇ ਤਾਂ ਫਿਰ ਸਾਰਾ ਕੁਝ ਖਤਮ ਹੋ ਜਾਣਾ।
ਖਾਣਾ ਪੀਣਾ ਜਿਹੜਾ ਸਾਰਾ ਇਹ ਦੇਖ ਰੇਖ ਆ।
ਇਹ ਸਭ ਕੁਝ ਇਹ ਬਾਈ ਦੇ ਸਿਰ ਤੇ ਆ, ਇਹਦੇ ਹੱਥ 'ਚ। ਅਸਲ 'ਚ ਸਹੀ ਮੈਨੇ ਗੱਲ ਪਤਾ ਕੀ ਆ, ਇਹਦੇ ਹੱਥ 'ਚ ਆ ਸਾਰਾ ਕੁਝ ਬਾਈ ਦੇ।
ਬਲੌਗ ਬਣਾ ਰਿਹਾ ਬਲੌਗ। ਬਹੁਤ ਵਧੀਆ ਸਾਰਾ ਫੂਡ ਦਾ ਕੰਮ। ਨੰਬਰ ਬੋਲ ਦੇ ਬਾਈ ਸੋਨੂੰ ਆਪਦਾ ਕਿੰਨਾ ਹੈਗਾ?
98140 78345।
ਠੀਕ ਆ। ਹਾਂ, ਕਿਸੇ ਨੇ ਵੀ ਢਾਬੇ ਵਾਲਾ ਕੰਮ ਚੱਲਦਾ ਆਪਣਾ ਢਾਬੇ, ਕਿਸੇ ਨੇ ਪੰਜਾਬੀ ਢਾਬਾ ਲਵਾਉਣਾ ਹੋਵੇ ਵਿਆਹ ਤੇ ਜਾਂ
ਵਾਧੂ।
ਬਾਈ
ਕੋਈ ਵੀ ਫੂਡ ਦਾ, ਯਾਨੀ ਕੋਈ ਵੀ ਕੰਮ ਕਰਾਉਣਾ ਹੋਵੇ, ਇਹਨੂੰ ਮਿਲੋ।
ਸਾਡੇ ਏਰੀਏ 'ਚ ਬਾਈ ਸੋਨੂ ਦੀ ਤੂਤੀ ਬੋਲਦੀ ਆ ਵੀ ਇਹਦੇ ਉੱਪਰ ਕੁਛ ਨਹੀਂਗਾ।
ਤੂਤੀ ਬੋਲਦੀ ਆ। ਹਾਂ
ਹਰੇਕ ਚੀਜ਼ 'ਚ ਬਾਈ ਸੋਨੂ ਦਾ ਨਾਮ ਚੱਲਦਾ, ਕਹਿੰਦੇ ਛਿੱਕਾ ਚੱਲਦਾ ਏ, ਛਿੱਕਾ ਬਾਈ ਸੋਨੂ ਦਾ ਚੱਲਦਾ ਜਿੱਥੇ ਮਰਜ਼ੀ ਤੇ ਕੋਈ ਮਰਜ਼ੀ ਬੰਦਾ ਸਾਡੇ ਏਰੀਏ 'ਚ ਆਣ ਕੇ ਪਤਾ ਲੱਗ ਜੇ ਵੀ ਹਾਂ ਬਾਈ ਸੋਨੂ ਕੌਣ ਆ, ਦੱਸ ਦੇਣਗੇ।
ਹਾਂ ਹਾਂ, ਨੰਬਰ ਬੋਲਤਾ, ਨੰਬਰ ਨੋਟ ਕਰ ਲਿਓ ਬਾਈ ਦਾ। ਹਾਂ, ਬਾਹਰੋਂ ਹੁਣ ਡੈਕੋਰੇਸ਼ਨ ਦਿਖਾ ਦਈਏ ਆਪਾਂ ਯਾਰ।
ਆ ਚੈੱਕ ਕਰੋ ਜੀ,
ਪੂਰਾ ਸੋਹਣਾ ਬਣ ਗਿਆ ਜੁਗਾੜ, ਸਿਰਾ ਲੱਗ ਗਿਆ ਹਨਾ।
ਬਹੁਤ ਸੋਹਣਾ। ਹਾਂ,
ਬਾਹਰੋਂ ਡੈਕੋਰੇਸ਼ਨ ਇੱਧਰ ਦਿਖਾ ਦਈਏ। ਲੈ ਵੀ ਤੁਹਾਨੂੰ ਹੁਣ ਬਾਹਰੋਂ ਡੈਕੋਰੇਸ਼ਨ ਦਿਖਾਉਣੇ ਅਸੀਂ। ਚਲੋ ਬਈ, ਆਹ ਦਰਵੇਸ਼ ਨੂੰ ਤਾਂ ਸੁੱਤੇ
ਇਹ ਕਹਿੰਦੇ ਅਸੀਂ ਨਹੀਂ ਟਿਕਣਾ, ਖੇਡਾਂਗੇ। ਇਹ ਕਹਿੰਦੇ ਸਾਰੀ ਰਾਤ ਹੀ ਖੇਡਾਂਗੇ।
ਆ ਇੱਧਰ।
ਦਰਵੇਸ਼ ਹੁਣੀ ਸੁੱਤੇ ਪਏ ਆ।
ਹਾਂ, ਇੱਧਰੋਂ ਡੈਕੋਰੇਸ਼ਨ,
ਦੇਖ ਲਾ, ਆਪਾਂ ਕਹਿ ਦਿੰਦੇ ਆ ਬਈ ਵਿਆਹ ਵਾਲਾ ਘਰ ਆ, ਖੁਸ਼ੀਆਂ ਆਉਂਦੀਆਂ, ਪਰ ਦਰਵੇਸ਼ਾਂ ਨੂੰ ਵੀ ਆਸ ਹੁੰਦੀ ਆ ਬਈ ਸਾਨੂੰ ਕੁਝ ਖਾਣ ਨੂੰ ਮਿਲੂਗਾ, ਭੁੱਖੇ ਢਿੱਡ ਆ। ਆ ਚੈੱਕ ਕਰੋ ਜੀ, ਆ ਡੈਕੋਰੇਸ਼ਨ ਚੈੱਕ ਕਰੋ, ਗੇਟ ਚੈੱਕ ਕਰੋ ਜੀ ਕਿਵੇਂ ਦਾ ਬਾਈ, ਸੋਹਣਾ ਲੱਗਿਆ ਤਾਂ ਜਰੂਰ ਦੱਸਿਓ, ਕਿਉਂਕਿ ਬਾਈ ਉਹਨਾਂ ਦਾ ਵੀ ਬਹੁਤ ਜ਼ੋਰ ਲੱਗਿਆ ਵਾ ਤੇ ਬਾਈ ਸਾਨੂੰ ਸਿਲੈਕਟ ਕਰ ਦੇਣਾ ਵੀ ਸਾਡਾ ਵੀ ਜ਼ੋਰ ਬਹੁਤ ਲੱਗਿਆ ਸੀ।
ਆਹ ਡੈਕੋਰੇਸ਼ਨ ਚੈੱਕ ਕਰੋ ਬਈ। ਹਾਂ, ਕਮੈਂਟ ਕਰਿਓ। ਇੱਧਰ ਗਲੀ ਦੇ ਵਿੱਚ ਦੀਪ ਮਾਲਾ ਵੀ ਦਿਖਾ ਦੇ।
ਆ ਦੀਪ ਮਾਲਾ ਚੈੱਕ ਕਰੋ ਜੀ।
ਆਹ ਗਲੀ ਦੇ ਵਿੱਚ ਜਗਮਗ ਜਗਮਗ ਕਰਦੀ ਨਾ।
ਤੇ ਹੋਰ ਬਾਈ ਇੱਕ ਕੈਂਟਰ ਹੋਰ ਭਰਿਆ ਖੜਾ ਹੈ ਜਿਹੜਾ ਇਹ ਸਮਾਨ
ਮੋਬਾਈਲ ਲਾਇਆ ਇਹਨਾਂ ਚ ਮੈਨੂੰ ਇੱਕ ਬੰਦੇ ਨੇ ਰਾਇਤਾ ਨਹੀਂ ਖਵਾਇਆ। ਮੈਂ ਕਿਹੜੇ ਬੰਦੇ ਨੂੰ ਰਾਇਤਾ ਕਿਹਾ ਸੀ? ਸੁਖਰਾਜ ਨੂੰ ਕਿਹਾ ਸੀ, ਪੁੱਤ ਰਾਇਤਾ ਨਹੀਂ ਲੈ ਕੇ ਆਇਆ ਤੂੰ ਮੇਰੇ ਵਾਸਤੇ, ਭੁੱਲ ਗਿਆ। ਚੱਲ ਕੋਈ ਨਹੀਂ।
ਚੈੱਕ ਕਰੋ ਜੀ, ਕਹਿੰਦੇ ਸਾਰੀ ਰਾਤ ਹੀ ਸਮਾਨ ਆਉਣਾ।
ਇੱਧਰਲੇ ਪਾਸੇ ਖੁੱਲਾ, ਇੱਧਰਲੇ ਪਾਸੇ ਡੈਕੋਰੇਸ਼ਨ ਚੈੱਕ ਕਰਾ ਦਈਏ ਆਪਾਂ।
ਡੈਕੋਰੇਸ਼ਨ ਕੀਤੀ ਨਹੀਂ ਹਜੇ ਕਿ ਕਰਤੀ ਕਰਤੀ ਕਰਤੀ।
ਕੀਤੀ ਆ, ਲਾਤੀ ਲਾਤੀ ਇੱਧਰ। ਉਹ ਕਿਹੜਾ ਚੁੰਨੀਆਂ ਲਾ ਦੇ, ਚੁੰਨੀ ਤਾਂ ਕੋਈ ਲਾਈ ਨਹੀਂ ਇੱਧਰ।
ਇੱਧਰਲੇ ਪਾਸੇ ਬਾਈ ਉਹ ਚੁੰਨੀਆਂ ਉਹਦੇ ਕੋਠੇ ਤੇ ਲਾਈਆਂ ਵਾ, ਉਹ ਉਹਦੇ ਦੇਖੀਆਂ ਚੁੰਨੀਆਂ ਲੱਗੀਆਂ ਆਏ।
ਅੱਛਾ, ਕੋਠੇ ਤੇ ਪ੍ਰੋਗਰਾਮ ਕੀਤਾ ਇੱਥੇ। ਓਕੇ ਓਕੇ ਜੀ, ਓਕੇ, ਠੀਕ। ਅੱਛਾ, ਇੱਧਰ ਵੀ ਟੇਬਲ ਉੱਥੇ ਪਈਆਂ, ਕੁਰਸੀਆਂ ਪਈਆਂ।
ਹਾਂ ਆ ਜਾਓ, ਇਹਦੇ ਕੱਲ੍ਹ ਨੂੰ ਟੇਬਲ ਲਾਉਣੇ ਇੱਧਰ।
ਠੀਕ ਹੈ ਜੀ।
ਇਹ ਤਾਂ ਬਾਈ ਸਾਰੀ ਰਾਤ ਹਾਂ
ਕੰਮ ਚੱਲਣਾ ਰਾਤ ਨੂੰ, ਇਹ ਜ਼ਿੰਮੇਵਾਰ ਇੱਕ ਦਰਵੇਸ਼ ਆ ਗਿਆ।
ਆ ਦਰਵੇਸ਼ ਰਹੇ ਬਾਈ, ਇਹਨਾਂ ਨੂੰ ਆਪਾਂ ਕਹਿ ਦਿੰਦੇ ਆ, ਇਹਨਾਂ ਨੂੰ ਆਸ ਹੁੰਦੀ ਆ, ਹਰੇਕ ਬੰਦੇ ਨੂੰ ਆਸ ਹੁੰਦੀ ਆ।
ਸਹੀ ਗੱਲ ਆ।
ਚੈੱਕ ਕਰੋ ਬਾਈ ਆ ਵੀ ਗੇਟ।
ਇੱਧਰਲੇ ਆਪਣੇ ਡੈਕੋਰੇਸ਼ਨ, ਇੱਧਰ ਆਪਣਾ ਚੱਲਣਾ ਖਾਣ ਪੀਣ ਵਾਲਾ, ਉੱਧਰ ਆਪਣੇ ਜਿਹੜਾ ਵੀ ਫੰਕਸ਼ਨ ਹੈਗਾ ਉੱਧਰਲੇ ਘਰੇ ਚੱਲਣਾ।
ਹਾਂ, ਟੈਂਟ ਵਾਲੇ ਬਾਈ ਉਹਨਾਂ ਨੂੰ ਮੈਂ ਪੁੱਛਿਆ ਸੀਗਾ ਫੇਰ ਦੂਜੀ ਵਾਰੀ, ਉਹ ਕਹਿੰਦੇ ਬਾਈ ਦਿਨ ਚੜ੍ਹਨਾ, ਉਹ ਕਹਿੰਦੇ ਬਾਈ ਦਿਨ ਚੜ੍ਹਨਾ, ਕਹਿੰਦੇ 8 ਵਜੇ ਤੱਕ ਅਸੀਂ ਨਿਬੇੜ ਦਈਏ ਆਪਦੇ ਆਪ ਨੂੰ, ਕਹਿੰਦੇ ਤਕੜੇ ਮੰਨਾਂਗੇ, ਸਾਨੂੰ ਕਹਿੰਦੇ 8 ਵਜੇ ਦਾ ਟਾਈਮ ਮਿਲਿਆ ਵਾ।
ਹਾਂ, ਦਿਨ ਚੜ੍ਹਨਾ। ਬਸ ਠੀਕ ਬਸ ਠੀਕ ਹੈ। ਹੁਣ ਆਪਾਂ ਇੱਥੇ ਬਲੌਗ ਹੀ ਨਹੀਂ ਕਰ ਦੇਣੀ ਆ ਕਲੋਜ਼ਿੰਗ। ਲਓ ਵੀ ਮਿੱਤਰ ਪਿਆਰਿਓ, ਅੱਜ ਦੇ ਦਿਨ ਦੀ ਆਪਾਂ ਕਰਾਂਗੇ ਸਮਾਪਤੀ।
ਕੱਲ੍ਹ ਨੂੰ ਹੈਗੇ ਜਾਗੋ ਦਾ ਪ੍ਰੋਗਰਾਮ ਹੈਗਾ ਤੇ ਮੰਗਣੇ ਦਾ ਪ੍ਰੋਗਰਾਮ ਹੈਗਾ। ਤੇ ਇਹ ਬੰਦੇ ਨੇ ਅੱਜ ਰਾਤ ਨੂੰ ਸਾਰੀ ਦਿਹਾੜੀ ਡਿਊਟੀ ਕਹਿ ਦੇ।
ਸਤਿ ਸ਼੍ਰੀ ਅਕਾਲ ਜੀ, ਆਪਣੀ ਸਾਰੀ ਰਾਤ ਡਿਊਟੀ ਆ ਜੀ।
ਇਹਦਾ ਬਈ ਸਪੈਸ਼ਲੀ ਧੰਨਵਾਦ। ਅਸੀਂ ਲੱਗੇ ਸੌਣ ਤੜਕੇ, ਫਿਰ ਸਾਨੂੰ ਹੋਰ ਵੀ ਕੰਮ ਹੈਗੇ ਇੱਕ ਦੋ, ਤੜਕੇ ਸਾਰੇ ਉੱਠਣਾ ਪੈਣਾ, ਉਹ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦੱਸਾਂਗੇ। ਤੇ ਪਰ ਇਹਨੇ ਅੱਜ ਸਾਰੀ ਰਾਤ ਪਹਿਰਾ ਦੇਣਾ, ਇਹਦੀ ਸਖਤ ਡਿਊਟੀ ਲੱਗੀ ਹੋਈ ਹੈ। ਇਹ ਰਾਤ ਦੇ 3 ਵੱਜਣ 4
ਬਾਈ ਆਪਾਂ ਨੂੰ ਕਿਹਾ ਵਾ, ਆਪਾਂ ਕਿਹਾ ਤਾਂ ਬਈ ਜਿੰਨਾ ਟਾਈਮ ਆਪਾਂ ਦੱਸਿਆ ਬਈ ਜਿੰਨਾ ਟਾਈਮ ਸਾਰਾ ਕੰਮ ਨਿਬੜਦਾ ਨਹੀਂ, ਆਪਾਂ ਅੱਖ ਨਹੀਂ ਲਾਉਣੀ, ਸਾਰੀ ਰਾਤ ਜਾਗ ਕੇ ਰਹਿਣਾ।
ਅੱਖ ਨਹੀਂ ਲਾਉਣੀ ਆ। ਇਹਦੀ ਸਾਰੀ ਦੇਖ ਰੇਖ ਜਿੰਨੇ ਹਲਵਾਈਆਂ ਦਾ ਕੰਮ ਚੱਲੀ ਜਾਂਦਾ। ਤੇ ਆਹ ਮੈਟ ਮੂਟ ਪਿੱਛੇ ਆਏ ਵੇ ਸਾਰੇ, ਹਜੇ ਇਹਨਾਂ ਨੇ ਟੇਬਲ ਟੂਬਲ ਜਿਹੜੇ ਹੈਗੇ ਆ ਲਾਉਣੇ ਹੈਗੇ ਆ, ਸਾਰੀ ਰਾਤ ਇਹਨੇ ਕੰਮ ਕਰਾਉਣਾ।
ਆਹ ਦੇਖੋ ਜੀ ਆਪਣਾ ਸਾਰਾ ਕੰਮ ਦੇਖੋ, ਇਹਨਾਂ ਨੇ ਜਿੰਨਾ ਸਮਾਨ ਪਿਆ ਤੁਹਾਨੂੰ ਦਿਖਦਾ ਪਿਆ ਏ, ਇਹ ਸਾਰਾ ਤੁਹਾਨੂੰ ਕੰਪਲੀਟ ਕੀਤਾ ਮਿਲੂਗਾ।
ਹਾਂ, ਇੱਧਰ ਮੈਂ ਸਾਰਾ, ਹਾਂ ਆਹ ਸਾਰਾ, ਹਾਂ ਉਹ ਤੜਕਿਓਂ ਆਪਣੇ ਕੱਲ੍ਹ ਵਾਲੇ ਵਲੌਗ ਚ ਆ ਜਾਊਗਾ ਜੱਸੇ ਉਹ ਆਪਣਾ।
7 ਵਜੇ ਤੁਹਾਨੂੰ ਦਿਖਾ ਦਾਂਗੇ। ਹਾਂ, ਜਦੋਂ ਤੂੰ ਉੱਠਣਾ ਤੂੰ ਕਹੇਗਾ ਯਾਰ ਕਿਆ ਬਾਤ ਚੀਜ਼ ਬਣੀ ਹੈ।
ਹਾਂ ਹਾਂ ਹਾਂ, ਨਹੀਂ ਸਹੀ ਗੱਲ ਆ, ਜਦੋਂ ਤੜਕੇ ਉੱਠਣਾ ਤੇ ਇਹ ਬਸ ਬਸ ਇਹ ਸਾਰਾ ਦੇਖ ਰੇਖ ਚ ਹੁਣ ਆਪਣੇ ਜੱਸੇ ਬਾਈ ਦੇ।
ਮਾਰਨਿੰਗ ਜਦੋਂ ਤੂੰ ਉੱਠਣਾ ਤੂੰ ਦੇਖੇਗਾ ਯਾਰ ਆਹ ਕੀ ਹੋ ਗਿਆ, ਰਾਤ ਮੈਂ ਕਿੱਥੇ ਸੀ ਹੁਣ ਮੈਂ ਕਿੱਥੇ ਆ।
ਤੇ ਹੁਣ ਵਲੌਗ ਦੀ ਕਰਦੀ ਆ ਫਿਰ ਸਮਾਪਤੀ, ਕੱਲ੍ਹ ਨੂੰ ਫਿਰ ਮਿਲਾਂਗੇ ਆਪਾਂ।
ਕਰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਨਾਈਟ।
ਲਓ ਜੀ, ਜੇ ਵੀਡੀਓ ਵਧੀਆ ਲੱਗੀ, ਚੈਨਲ ਆਪਣਾ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ।
ਵਧੀਆ ਲੱਗੀ ਲਾਈਕ ਕਮੈਂਟ ਕਰਕੇ ਜਰੂਰ ਦੱਸਣੋ ਜੀ। ਕਮੈਂਟਾਂ ਤੇ ਬਾਈ ਜਦੋਂ ਤੁਸੀਂ ਤੁਹਾਡੇ ਕਮੈਂਟ ਬਾਈ ਸਾਨੂੰ ਸਾਰਿਆਂ ਦੇ ਬਹੁਤ ਚੰਗੇ ਆਉਂਦੇ ਆ ਬਾਈ, ਕਮੈਂਟ ਪੜ੍ਹ ਕੇ ਸਾਡੇ ਦਿਲ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਇਹ ਬਾਈ ਕਮੈਂਟ ਪੜ੍ਹ ਲਗਾ ਤੈਨੂੰ ਬਾਈ ਮਿਲਣ ਨੂੰ ਫਿਰਦੇ। ਤੂੰ ਦੱਸੀ ਮਾੜਾ ਕਿੰਨਾ ਕੁ ਬਿਜੀ ਹੈਗਾ, ਮੈਂ ਦੱਸੀ ਮਾੜਾ ਜਿਹਾ ਬਾਈ ਹੁਣਾਂ ਨੂੰ।
ਤੂੰ ਬਾਈ ਬੰਦਾ ਸਾਡਾ ਬਹੁਤ ਬਿਜੀ ਆ ਬਾਈ, ਜਿੰਨਾ ਕਹਿ ਦਈਏ ਓਨਾ ਹੀ ਆ। ਲਵ you ਆ ਭਰਾਵਾਂ ਨੂੰ ਬਾਈ, ਤੁਸੀਂ ਜਿਹੜੇ ਸਾਡੇ ਵੱਡੇ ਭਾਈ ਨੂੰ ਬਾਈ ਇੰਨਾ ਮਾਣ ਕਰਦੇ ਹੋ ਬਾਈ।
ਪਰ ਆਪਾਂ ਮਿਲਾਂਗੇ ਟਾਈਮ ਤੋਂ ਟਾਈਮ ਕੱਢ ਕੇ ਮਿਲਾਂਗੇ।
ਮਿਲਣਾ ਜ਼ਰੂਰ ਆ ਬਾਈ, ਬਾਈ ਨਹੀਂ ਦੱਸਦੇ ਨਾ ਬਾਈ ਯਾਰ ਤੁਹਾਨੂੰ ਮਿਲਾਵਾਂਗੇ ਜਾਣ ਤੋਂ ਪਹਿਲਾਂ ਪਹਿਲਾਂ, ਕੈਨੇਡਾ ਜਾਣ ਤੋਂ ਪਹਿਲਾਂ ਪਹਿਲਾਂ ਬਾਈ ਤੁਹਾਨੂੰ ਮਿਲਾਵਾਂਗੇ, ਮੇਰੀ ਗਾਰੰਟੀ ਹੈ।
ਤੇ ਇੰਨੀ ਕੁ ਹਾਜ਼ਰੀ ਅੱਜ ਦੀ ਕਰੀ ਆਪਣੀ ਕਬੂਲ, ਤੇ ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਸੋਹਣੇ ਜਿਹੇ ਪ੍ਰੋਗਰਾਮ ਦੇ ਵਿੱਚ ਤੇ ਨਵੇਂ ਬਲੌਗ ਦੇ ਵਿੱਚ।
ਠੀਕ ਆ ਜੀ, ਕਬੂਲ ਕਰਨਾ ਜੀ,
ਉਦੋਂ ਤੱਕ ਲਈ ਰੱਬ ਰਾਖਾ। ਇੱਕ ਵਾਰੀ ਇਦਾਂ ਕਰਕੇ ਰੱਬ ਰਾਖਾ।
ਰੱਬ ਰਾਖਾ। ਖੁਸ਼ ਹੋ ਜੀ।
ਇਹਦਾ ਵੀ ਚੈਨਲ ਆਪਾਂ ਬਣਾ ਦੇਣਾ, ਇਹਦਾ ਬਣਾਇਆ ਇਹ ਬੰਦ ਕਰ ਦੇਣਾ,
ਪਹਿਲਾਂ ਬਣਿਆ ਸੀਗਾ ਬਾਈ, ਸਾਡੀ ਟੀਮ ਨੇ ਸਾਡਾ ਸਾਥ ਨਹੀਂ ਦਿੱਤਾ।
ਸਾਥ ਨਹੀਂ ਕੋਈ ਨਾ, ਹੁਣ ਤੇਰਾ ਨਵਾਂ ਚੈਨਲ ਬਣਾ ਦਾਂਗੇ। ਇੱਕ ਵਾਰੀ ਕਹਦੇ ਰੱਬ ਰਾਖਾ।
ਹਾਂ, ਰੱਬ ਰਾਖਾ, ਟਾਟਾ, ਬਾਏ ਬਾਏ।
ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ।